ਸਿਆਟਿਕਾ ਪੇਨ, ਸਿਆਟਿਕਾ ਪੇਨ ਤੋਂ ਦਰਦ ਲੱਕ ਤੋਂ ਹੁੰਦਾ ਹੋਇਆ ਲੱਤ ਦੇ ਵਿੱਚ ਜਾਂਦਾ ਹੈ ਔਰ ਸਭ ਤੋਂ ਇੰਪੋਰਟੈਂਟ ਗੱਲ ਕੀ ਹੋਣ ਲੱਗੀ, ਹੁਣ ਪੈਰਾਂ ਦੇ ਵਿੱਚ, ਗਿੱਟਿਆਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ ਸਿਆਟਿਕਾ ਪੇਨ ਦੇ ਨਾਲ ਨਾਲ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਸੋ ਕਿਹੜੀਆਂ ਆਸਾਨ ਕਸਰਤਾਂ ਨੇ? ਨੰਬਰ 1 ਐਕਸਰਸਾਈਜ਼ ਕੀ ਕਰਾਂਗੇ ਆਪਾਂ? ਰਾਤ ਨੂੰ ਸੌਣ ਤੋਂ ਪਹਿਲਾਂ ਇਹ ਕਸਰਤ ਕਰਨੀ ਹੈ ਤੁਸੀਂ। ਸਭ ਤੋਂ ਪਹਿਲਾਂ ਤੁਸੀਂ ਐਂਕਲ ਟੋ ਪੰਪਸ ਕਰਨੇ ਨੇ, 1, 2, 3, 4, ਡੈਸ਼ ਡੈਸ਼ 10, then relax. ਇਸ ਦੇ 5 ਸੈੱਟ। ਦੂਸਰੀ ਕਸਰਤ ਕੀ ਹੈ? ਦੋਨੋਂ ਗੋਡੇ ਮੋੜ ਲੈਣੇ ਆ ਔਰ ਤੁਸੀਂ ਜੋ ਆਪਣੀ ਲੱਤ ਦੇ ਵਿੱਚ ਦਰਦ ਜਾਂਦਾ ਹੈ, ਉਸ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਔਰ ਇੱਥੇ ਹੋਲਡ ਕਰਨਾ 10 ਸੈਕਿੰਡ, 1, 2, 3, ਡੈਸ਼ ਡੈਸ਼ 10, then relax. ਜਦੋਂ ਆਸਾਨੀ ਨਾਲ ਇਹ ਕਸਰਤ ਹੋਣ ਲੱਗ ਜਾਵੇ, ਫਿਰ ਇਸ ਦੇ ਵਿੱਚ ਕੀ ਚੇਂਜ ਕਰਨਾ ਤੁਸੀਂ, ਕੀ ਬਦਲ ਲੈ ਕੇ ਆਉਣਾ? ਇਸ ਨੂੰ ਛਾਤੀ ਨਾਲ ਲਾ ਦੇਣਾ ਔਰ ਦੂਸਰੀ ਲੱਤ ਸਿੱਧੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਇਸ ਜਗ੍ਹਾ ਤੇ ਖਿੱਚ ਪਏਗੀ, 10 ਸੈਕਿੰਡ ਹੋਲਡ ਰੱਖਾਂਗੇ, then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ।